ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਨੀਟਾ ਡੇਅਰੀ ਫਾਰਮ ਪਿੰਡ ਲੱਖੂਵਾਲ ਤੋਂ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਪਸ਼ੂ, ਦੋ ਝੋਟੀਆਂ ਬਿਲਕੁਲ ਤਾਜ਼ੀਆਂ ਸੂਈਆਂ ਤੇ ਦੋ ਗੱਭਣਾਂ ਤਿਆਰ ਦਿਖਾਵਾਂਗੇ। ਇੱਕ ਆ ਵੈੜ ਗੱਭਣ ਤਿਆਰ ਤੇ ਇੱਕ ਝੋਟੀ ਗੱਭਣ ਤਿਆਰ। ਆਪਾਂ ਪਹੁੰਚੇ ਆ ਭਾਜੀ ਨੀਟੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਭਾਜੀ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ ਜੀ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ। ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਨੀਟਾ ਜੇ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ ਜੀ। ਤੇ ਜਰਸੀ ਤੋਂ ਕਰ ਲਈ ਸ਼ੁਰੂਆਤ ਜੀ?
ਹਾਂਜੀ।
ਦੱਸਿਓ ਭਾਜੀ, ਇਹ ਕਿੰਨਵਾਂ ਸੂਆ ਸੂਗੀ?
ਇਹ ਵੀਰ ਜੀ ਛੇ ਦੰਦ ਹੈ ਮੂੰਹੋਂ ਤੇ ਦੂਜੇ ਸੂਏ ਸੂਣਾ ਇਹਨੇ।
ਅੱਛਾ ਜੀ।
ਤੇ ਵੱਛੀ ਵੇਖੋ, ਕੁਆਲਿਟੀ ਕੂਲਟੀ ਵਿਖਾਓ ਕਿੱਦਾਂ ਦੀ ਆ।
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਆ, ਫੁੱਟਬਾਲ ਦਾ ਬੱਚਾ ਹੀ ਆ।
ਵੇਖੋ, ਸੋਹਣੀ ਬੜੀ ਆ। ਹਾਂ,
ਇਹ ਕਿੰਨੇ ਕੁ ਦੁੱਧ ਵਾਲੀ ਹੈ ਭਾਜੀ?
ਇਹ ਦੁੱਧ ਵੀਰ ਜੀ ਉਹ ਘਰ ਵਾਲੇ ਤੇ ਕਹਿੰਦੇ ਵੀ ਆਪਾਂ ਪੰਦਰਾਂ ਕਿਲੋ ਪਹਿਲਾਂ ਥੱਲੇ ਚੋਂਦੇ ਰਹੇ ਆ।
ਅੱਛਾ ਜੀ,
ਅੱਗੋਂ ਅਗਲੇ ਦੀ ਸੇਵਾ ਆਪੇ ਕੋਈ ਅੰਦਾਜ਼ਾ ਲਾ ਲੇ ਕਿ ਨਹੀਂ।
ਠੀਕ ਹੈ, ਠੀਕ ਹੈ।
ਆਪਾਂ ਕਹੀ ਜੀ ਕਿ ਐਵੇਂ ਵੀਹ ਪੱਚੀ ਤੀਹ, ਇਹ ਹੁਣ ਮਹਾਰਾਜ ਨੂੰ ਪਤਾ ਇਹਨੇ ਕਿੰਨਾ ਦੇਣਾ ਆ।
ਹਾਂਜੀ ਹਾਂਜੀ ਹਾਂਜੀ,
ਸੇਵਾ ਤੇ ਡਿਪੈਂਡ ਹੈ, ਬਾਕੀ ਸਾਫ ਸੁਥਰੀ ਬੜੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਤੁਹਾਨੂੰ ਖੋਲ ਕੇ ਵਿਖਾਉਂਦੇ ਆ।
ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਆ ਲਓ, ਤੇ ਠੰਡੀ ਧੀਰੀ ਬਹੁਤ ਜ਼ਿਆਦਾ ਵੀਰ ਜੀ।
ਲਓ ਜੀ, ਪਿਓਰ ਜਰਸੀ ਆ ਗਈ। ਠੀਕ ਹੈ, ਇਹ ਕਿੰਨਾ ਕੁ ਟਾਈਮ ਖੜਦੀ ਹੈ ਜੀ?
ਹਾਂ, ਹਲੇ ਮੇਰੇ ਹਿਸਾਬ ਨਾਲ ਲੈ ਹੀ ਜਾਣੇ ਪੰਜ ਛੇ ਦਿਨ ਨੇ।
ਠੀਕ ਹੈ, ਠੀਕ ਹੈ। ਲਓ ਜੀ, ਹਫ਼ਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਖੜਦੀ ਆ।
ਹਾਂ,
ਬਾਕੀ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਤੇ ਢਿੱਲਾ ਢੁੱਲਾ ਵੀ ਕਾਫੀ ਆ ਹਵਾਨੇ ਤੇ, ਤੇ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਲੂਗੀ ਕਰਮ ਵਾਲੀ।
ਗਾਂਹ ਲੈ ਜਾਓ ਮਾੜੀ, ਗਾਂਹ ਲੈ
ਤੇ ਨਾੜਾਂ ਨੂੜਾਂ ਵੀ ਜਿਹੜੀਆਂ ਹਵਾਨੇ ਤੇ ਕਾਫੀ ਆ ਗਈਆਂ ਵਾ।
ਲੈ ਆਓ।
ਤੇ ਫੇਸ ਕੁਆਲਿਟੀ ਦਿਖਾਉਂਦੇ ਤੁਹਾਨੂੰ, ਆਹ ਸੀਲੀਆਂ ਸੂਲੀਆਂ ਵੀ ਚੈੱਕ ਕਰ ਸਕਦੇ ਤੁਸੀਂ। ਲਓ ਜੀ, ਫੇਸ ਕੁਆਲਿਟੀ ਪਿਓਰ ਜਰਸੀ ਆ ਗਈ ਆਪਣੀ। ਬਾਕੀ ਥਣਾਂ ਦਾ ਸਾਈਜ਼ ਗਿਆ ਪਿੱਛੇ ਚੈੱਕ ਕਰਾਉਂਦੇ ਆਂ, ਕੱਲਾ ਕੱਲਾ ਲੱਗਾ ਪਿਆ ਵਾ।
ਠੰਡੀ ਸੀਲ ਬੜੀ ਆ।
ਠੀਕ ਹੈ, ਠੀਕ ਹੈ ਜੀ,
ਹਾਂ, ਇਸ ਤਰ੍ਹਾਂ ਭਾਵੇਂ ਜਿੱਥੇ ਮਰਜ਼ੀ ਹੱਥ ਫੇਰ ਜਾ। ਵੇਖੋ ਵੇਖੋ ਥਣ,
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਤੁਸੀਂ ਚੈੱਕ ਕਰ ਸਕਦੇ ਜੀ, ਥਣ ਵੀ ਐਨ ਕੱਲਾ।
ਹਲੇ ਬਹੁਤ ਜ਼ਿਆਦਾ ਵੱਛੀ ਬਣਨੀ ਆ। ਵੇਖੋ ਆਹ ਰਬੜ ਵਰਗਾ ਚੱਡਾ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਇਹ ਕੀ ਮੁੱਲ ਕਰਨਾ ਬਾਈ ਇਹਦਾ?
ਮੁੱਲ ਵੀਰ ਜੀ ਜਿੰਨਾ ਵੱਛੀ ਦੀ ਸੱਤਰ ਪਝੱਤਰ ਦੀ ਜੋ ਮਰਜ਼ੀ ਆ, ਤੇ ਸੱਠ ਹਜ਼ਾਰ ਦੀ ਦੇ ਦਈਏ,
ਹਾਂਜੀ, ਹੋਰ ਕਰ ਦਈਏ ਮਾਨਤਾਨ।
ਦੋ ਹਜ਼ਾਰ ਹੀ ਹੋਰ ਛੱਡ ਦਈਏ, ਅਠਵੰਜਾ ਦੀ ਹਾਂ ਨਾ ਜ਼ਿਆਦਾ।
ਠੀਕ ਹੈ। ਲਓ ਜੀ, ਅਠਵੰਜਾ ਹਜ਼ਾਰ ਦੀ ਗੱਭਣ ਤਿਆਰ ਆ ਬਿਲਕੁਲ ਜੀ।
ਹਾਂਜੀ, ਬਾਕੀ ਵੱਛੀ ਵੇਖ ਲਓ ਕਿ ਮੇਰਾ ਵੀਰ ਇੱਥੇ ਆਣ ਕੇ ਤਸੱਲੀ ਕਰਕੇ ਦਿਬ ਦੁੱਬ ਕੇ ਖੜੇ।
ਚਲੋ
ਠੰਡੀ ਸੀਲ ਬੜੀ ਆ ਤੇ ਹੈ ਵੀ ਦੰਦਾਂ 'ਚ ਛੇ ਦੰਦ ਆ, ਸੂਏ ਦੂਜੇ ਸੂਣਾ ਇਹਨੇ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਛੇ ਦੰਦ ਜੇ, ਮੂੰਹ ਵੀ ਬਿਲਕੁਲ ਨਵੀਂ ਵੈੜ ਹੈ ਜੇ।
ਹਾਂਜੀ, ਤੇ ਬਾਕੀ ਬਣੋ ਬਣੂ ਬਹੁਤ ਜ਼ਿਆਦਾ ਹੈ ਵੀ ਚੰਗੀ ਆ, ਨਾ ਗਰਮੀ ਨਾ ਮੰਨ ਲਓ ਕੋਈ ਪਰਵਾਹ ਨਹੀਂ ਆ, ਜਿੱਦਾਂ ਮਰਜ਼ੀ ਭਾਵੇਂ ਐਂ ਦੀ ਬਹਿ ਜਾਓ।
ਠੀਕ ਹੈ, ਠੀਕ ਹੈ।
ਆ ਵੇਖੋ,
ਲਓ ਜੀ, ਚੈੱਕ ਕਰ ਸਕਦੇ, ਬਾਕੀ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਚੱਡੇ ਤੇ।
ਨਾੜਾਂ ਬੜੀਆਂ ਚੱਡੇ ਦੇ ਵੀਰ ਜੀ।
ਹਾਂਜੀ ਹਾਂਜੀ।
ਹਾਂ,
ਤੇ ਦੂਜੇ ਨੰਬਰ ਤੇ ਆ ਗਈ ਜੇ ਨੀਲੀ ਰਾਵੀ।
ਦੱਸਿਓ ਭਾਜੀ ਆਹ ਝੋਟੀ ਬਾਰੇ।
ਇਹ ਵੀਰ ਜੀ ਸੂਈ ਹੈ ਤਾਜੀ, ਪਿਓਰ ਨੀਲੀ ਰਾਵੀ ਹੈ ਝੋਟੀ ਤੇ ਮਗਰ ਕੱਟੀ ਵੀ ਨੀਲੀ ਰਾਵੀ ਦੀ ਆ।
ਅੱਛਾ ਜੀ। ਠੀਕ ਜੀ।
ਕੱਟੀ ਵੀ ਤੁਹਾਨੂੰ ਦਿਖਾਉਂਦੇ ਆ।
ਅੱਛਾ ਜੀ।
ਤੇ ਮੰਨ ਲਓ ਇਹਨੂੰ ਸੂਈ ਨੂੰ ਅੱਜ ਛੇਵਾਂ ਦਿਨ ਆ, ਭਾਵੇਂ ਕੋਈ ਲਾਲੇ ਬੋਲਾ ਤੇ ਭਾਵੇਂ ਦੁੱਧ।
ਠੀਕ ਆ। ਹਾਂਜੀ।
ਨੌ ਕਿਲੋ ਜਿਹੜਾ ਲੀਟਰ ਨਾਲ ਮਿਣਨ ਵਾਲਾ ਹੋਊਗਾ, ਕਹਿਣ ਵਾਲਾ ਨਹੀਂ ਹੋਊਗਾ।
ਠੀਕ ਹੈ, ਠੀਕ ਹੈ।
ਉਤਨਾ ਭਾਵੇਂ ਕੋਈ ਦਸ ਕਹੀ ਜਾਵੇ, ਜੋ ਮਰਜ਼ੀ, ਕਿ ਨੌ ਕਿਲੋ ਮਿਣ ਕੇ ਦਵਾਂਗੇ, ਭਾਵੇਂ ਬੋਲਾ ਭਾਵੇਂ ਦੁੱਧ ਲਾ ਲੇ।
ਠੀਕ ਹੈ, ਠੀਕ ਹੈ।
ਦੁੱਧ ਝੋਟੀ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਦਊਗੀ। ਤੇ ਮੁੱਲ ਵੀ ਆਪਾਂ ਜਾਇਜ਼ ਕਰਨਾ ਝੋਟੀ ਦਾ।
ਠੀਕ ਹੈ, ਠੀਕ ਹੈ ਜੀ। ਠੀਕ ਜੀ, ਖੋਲੋ ਜੀ ਬਾਈ ਜੀ, ਫਿਰ ਖੋਲ ਕੇ ਵਿਖਾਈਏ ਵੀ।
ਹਾਂ, ਤੇ ਬੱਚਾ ਵੀ ਲਾ ਕੇ ਦਿਖਾਉਂਦੇ ਆ। ਬੱਚਾ ਲਾ ਦਿੰਦੀ ਆ ਪਹਿਲਾਂ
ਠੀਕ।
ਲਾ ਦੋ, ਲਾ ਦੋ।
ਮਗਰ ਛੱਡ ਕੱਟੀ, ਫਿਰ ਖੋਲ ਕੇ ਦਿਖਾ ਦਿੰਦੇ ਆ। ਬਾਕੀ ਸਾਫ ਵੇਖੋ ਕਿੰਨੀ ਆ, ਇੱਧਰ ਵਿਖਾਓ।
ਚੱਡੇ ਦੀਆਂ ਸਫਾਈਆਂ ਸਫਾਈਆਂ ਚੈੱਕ ਕਰ ਸਕਦੇ, ਥਣ ਥੁਣ ਜਿਹੜਾ ਬਹੁਤ ਹੀ ਕੱਲਾ ਕੱਲਾ ਲੱਗਾ ਥਣ।
ਥਣ ਨੋਕ ਵਾਲਾ ਲੱਗਾ ਕਿਤੇ, ਚਵਾਈ ਇੱਕ ਨੰਬਰ ਆ।
ਲੈ ਆਓ, ਲੈ ਆਓ।
ਕੱਟਾ ਏ ਤੇ ਕੱਟੀ ਆ।
ਕੱਟਾ ਆ, ਮੈਂ ਕੱਟੀ ਕਹੀ ਜਾਣ ਡਿਆ।
ਮੈਂ ਕੱਟੀ ਨਾ ਗਈ ਆ।
ਲਓ ਜੀ, ਮੇਲ ਮੇਲ ਕਾਫ ਜੀ ਇਹਦੇ ਪਿੱਛੇ ਹੈ, ਪਿਓਰ ਨੀਲੀ ਰਾਵੀ ਦਾ ਵਾ।
ਮੈਂ ਕੱਟਾ, ਚੱਲ ਕੋਈ ਨਹੀਂ, ਭੁਲੇਖਾ ਲੱਗ ਗਿਆ ਕੋਈ।
ਇਸ ਟਾਈਮ ਜਿਹੜਾ ਮੌਕੇ ਤੇ ਨੌ ਲੀਟਰ ਬਿਲਕੁਲ ਹੀ ਐਨ ਲੀਟਰ ਮਾਰਵਾ ਦੁੱਧ ਤਿਆਰ ਆ।
ਇਹਦੇ ਵੀ ਨਹੀਂ ਛੱਡ ਦੀ, ਮੁੜ ਕੇ ਦੋਵਾਂ ਨੂੰ ਖੋਲ ਕੇ ਦਿਖਾ ਦਾਂਗੇ।
ਤੇ
ਛੱਡ ਦੋ।
ਆਹ
ਆਹੋ, ਇਹ ਤਾਂ
ਇਹਦੀ ਕੱਟੀ ਹੈ,
ਆਹੋ, ਇਹਦੀ ਕੱਟੀ।
ਠੀਕ ਹੈ, ਠੀਕ ਹੈ।
ਇਹਦੀ ਲੱਗਦੇ ਪਤਾ ਨਹੀਂ ਤਾਂ ਕਿਹਾ
ਆ ਗਈ ਜੇ। ਲਓ ਜੀ, ਲਾਗੇ ਤੋਂ ਪਸਮਾ ਚੈੱਕ ਕਰ ਸਕਦੇ ਜੀ, ਐਨ ਕਿੱਲੇ ਗੜਮਾ ਕੱਢਿਆ ਪਿਆ।
ਚੋਣ ਬੜੀ ਜ਼ਿਆਦਾ ਲੱਗੀ ਆ।
ਠੀਕ ਹੈ, ਤੇ ਥਣ ਵੀ ਐਨ ਨੋਕ ਵਾਲਾ ਲੱਗਾ ਪਿਆ ਕੱਲਾ ਕੱਲਾ। ਲਓ ਜੀ, ਆ ਅਗਲੇ ਥਣਾਂ ਦੀ ਚਵਾਈ ਜੇ। ਠੀਕ ਜੀ, ਠੀਕ।
ਮਗਰਲੇ ਦੀ ਵਿਖਾ,
ਲਓ ਜੀ, ਆਹ ਵਾਲੀ ਮਗਰਲੇ ਥਣਾਂ ਦੀ ਚਵਾਈ ਜੇ, ਚੈੱਕ ਕਰ ਸਕਦੇ ਤੁਸੀਂ। ਠੀਕ ਹੈ ਭਾਜੀ, ਠੀਕ ਜੀ।
ਚੋਣ 'ਚ ਕੋਈ ਸ਼ੱਕ ਨਹੀਂ ਹੋਊਗਾ।
ਠੀਕ ਹੈ, ਠੀਕ ਹੈ।
ਹਾਂ,
ਖੋਲੋ ਬਾਈ ਜੀ ਫਿਰ, ਖੋਲ ਕੇ ਹੁਣ ਵਿਖਾ ਦਈਏ।
ਛੱਡ।
ਲਓ ਜੀ, ਚੈੱਕ ਕਰ ਸਕਦੇ, ਬਾਕੀ ਕੱਦ ਕਾਠ ਚੰਗਾ ਆ ਗਿਆ ਤੇ ਹੈ ਵੀ ਸਿੰਗਲ ਹੱਡੀ ਆ। ਤੇ ਇਸ ਟਾਈਮ ਦਾ ਮੌਕੇ ਤੇ ਨੌ ਲੀਟਰ ਦੇ ਕੋਲ ਦੁੱਧ ਤਿਆਰ ਆ। ਤੇ ਦੂਜਾ ਸੂਆ ਦੱਸਿਆ ਭਾਜੀ? ਲਓ ਜੀ, ਦੂਜਾ ਸੂਆ ਝੋਟੀ ਸੂਈ ਆ, ਪਿਓਰ ਨੀਲੀ ਰਾਵੀ ਦੀ ਆ।
ਲੈ ਲੈ ਘੁਮਾ ਲਓ।
ਕਰੋ ਜੀ, ਅੱਖਾਂ ਦੇ ਵਿੱਚ ਵੀ ਆ ਗਈ ਤੇ ਚਾਵੇਂ ਪੈਰ ਧੋਤੇ ਆ, ਪੰਜ ਕਲਿਆਣੀ ਆ ਗਈ ਆ ਗਏ। ਲਓ ਜੀ, ਸਿੰਗ ਸੁੰਗ ਵੀ ਚਲੋ ਠੀਕ ਹੀ ਆ ਗਿਆ, ਥੋੜਾ ਜਿਹਾ ਉੱਚਾ ਕਰਤਾ ਕੁੰਡਾ। ਤੇ ਜੇ ਕੋਈ ਵੀਰ ਭਰਾ ਚਲੋ ਸੇਵਾ ਵਾਲਾ ਲੈ ਜੂ ਤੇ ਬਾਰਾਂ ਲੀਟਰ ਜਿਹੜਾ ਦੁੱਧ ਪਈ ਜਾਂਦਾ ਕਿ ਭਰੀ ਜਾਊਗੀ। ਤੇ ਇੱਧਰਲੀ ਸਾਈਡ ਤੋਂ ਵੀ ਚੈੱਕ ਕਰਾਉਂਦੇ ਆ ਤੁਹਾਨੂੰ ਥਣਾਂ ਦਾ ਸਾਈਜ਼ ਚੈੱਕ।
ਮੈਂ ਇਹਦੇ ਥੱਲੇ ਬਹਿ ਤੂੰ ਆਣ ਕੇ।
ਆ ਲੈ ਇੱਧਰ ਆ ਚੱਲ।
ਲਓ ਜੀ, ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਤੇ ਐਨ ਕੱਲਾ ਕੱਲਾ ਚੌਹਾਂ ਸਾਈਡਾਂ ਤੇ ਲੱਗਾ ਪਿਆ ਥਣ।
ਚਵਾਈ ਬੜੀ, ਥਣ ਬੜਾ ਚੰਗਾ ਆ।
ਠੀਕ ਹੈ ਜੀ। ਇਹਦਾ ਭਾਈ ਜੀ ਮੁੱਲ ਫਿਰ
ਮੁੱਲ ਵੀਰ ਜੀ ਕਰ ਲਈਏ ਲੱਖ ਇਹਦਾ,
ਜਾਇਜ਼ ਹੀ ਕਰ ਦਈਏ, ਮੈਂ ਤਾਂ ਨਾ
ਪਚਾਨਵੇਂ ਦੀ ਦੇ ਦਈਏ।
ਹੋਰ ਕਰ ਦੋ।
ਦੱਸੋ ਤੁਸੀਂ ਕਿੰਨਾ ਕਰ ਦਈਏ? ਖੁੱਲਾ ਹੀ ਕਰ ਦੇਣਾ ਜਿੰਨਾ ਕਹੋ।
ਇਹ ਦੱਸ ਦੋ, ਹਾਂ ਨਾ ਜਿੱਥੇ ਛੱਡ ਹੀ ਦੇਣੀ ਵੀ।
ਨੱਬੇ ਦੀ ਦੇ ਦਈਏ,
ਹੋਰ ਹਜ਼ਾਰ ਛੱਡ ਦਈਏ ਇਹਦਾ, ਅਠਾਸੀ।
ਦੋ ਛੱਡ ਦਈਏ, ਅਠਾਸੀ ਹਜ਼ਾਰ ਦੀ ਦਵਾਂਗੇ।
ਠੀਕ ਹੈ ਜੀ।
ਤਸੱਲੀ ਕਰਕੇ ਮੇਰਾ ਵੀਰ ਖੜੇ, ਵੀਡੀਓ ਅੱਗੇ ਬੜੀਆਂ ਪੈਣ ਡੀਆਂ, ਵਾਇਰਲ ਹੋਣ ਡੀਆਂ ਨੇ ਲੋਕਾਂ ਦੀਆਂ।
ਹਾਂਜੀ ਹਾਂਜੀ।
ਜਿਹੜਾ ਚੰਗਾ ਡੰਗਰ ਉਹ ਬਾਹਰੋਂ ਵੀ ਵੀਰ ਜੀ ਪੈਸੇ ਲਾ ਕੇ ਮਿਲਣਾ ਆ, ਤੇ ਅਸੀਂ ਵੀ ਕੋਈ ਹਜ਼ਾਰ ਖੰਡ ਲੈ ਕੇ ਦੇਣਾ, ਮੈਂ ਕਹਿ ਦਈਏ ਵੀ ਅਸੀਂ ਬਰਾਬਰ ਹੀ ਦੇਈ ਜਾਣ ਡਏ ਆ।
ਨਹੀਂ, ਇਹ ਤਾਂ ਗੱਲ ਸਹੀ ਹੈ ਬਿਲਕੁਲ।
ਤੇ ਮੇਰਾ ਵੀਰ ਇੱਥੇ ਤਸੱਲੀ ਕਰਕੇ ਖੜੇ ਜਿਹਨੇ ਖੜਨੀ ਆ, ਜਿਹੜਾ ਨਹੀਂ ਆ ਸਕਦਾ ਵੀਡੀਓ ਕਾਲ ਤੇ ਚਵਾ ਕੇ ਖੜੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੁੜ ਕੇ ਕੋਈ ਤੁਹਾਨੂੰ ਫੋਨ ਲਾਵੇ, ਸਾਨੂੰ ਲਾਵੇ ਕਿ ਨਹੀਂ, ਤਸੱਲੀ ਕਰਕੇ ਖੜੋ, ਭਾਵੇਂ ਕਿਤੇ ਲਓ, ਭਾਵੇਂ ਸਾਡੇ ਕੋਲ ਲਓ, ਭਾਵੇਂ ਕਿਸੇ ਕੋਲ ਲਓ, ਪੂਰੀ ਤਸੱਲੀ ਕਰਕੇ ਲਓ ਮਾਲ।
ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਸਿਆਣੀ ਗੱਲ ਹੈ, ਬਿਲਕੁਲ ਸਹੀ ਗੱਲ ਆ ਜੀ, ਸਹੀ ਗੱਲ ਆ ਜੀ ਵੀ ਚਲੋ ਜਿੰਨੇ ਪੈਸੇ ਖਰਚਣੇ ਫਰਜ਼ ਬਣਦਾ ਉਹਦਾ ਤਸੱਲੀ ਕਰਨ ਦਾ।
ਹਾਂਜੀ ਹਾਂ ਵੀਰ ਜੀ, ਜਿਹਨੇ ਪੈਸੇ ਖਰਚਣੇ ਮੰਨ ਲਓ ਉਹ ਵੀ ਸੱਚਾ। ਮੁੜ ਕੇ ਲੋਕ ਪੈਸੇ ਕਿਹੜੇ ਸੌਖੇ ਬਣਦੇ ਨੇ ਕਿ ਨਹੀਂ, ਹਰ ਬੰਦਾ ਮੁੜ ਕੇ ਮੰਨ ਲਓ ਔਖਾ ਹੁੰਦਾ ਜਿਹਨੇ ਦਿੱਤੇ ਹੁੰਦੇ ਆ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਆਹੋ, ਇਹ ਤਾਂ ਗੱਲ ਸਹੀ ਆ ਜੀ।
ਹਾਂਜੀ,
ਲਓ ਜੀ, ਥਣ ਭਾਂਡਾ ਚੰਗਾ ਵਾ ਤੇ ਅਠਾਸੀ ਹਜ਼ਾਰ ਦੀ।
ਬਾਕੀ ਵੇਖੋ ਝੋਟੀ ਸਾਫ ਸੁਥਰੀ, ਠੰਡੀ ਬੜੀ ਆ, ਵੇਖੋ ਜਿਤਨਾ ਮਰਜ਼ੀ ਬਹਿ ਜਾਓ।
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਕਾਫੀ ਆ ਗਈਆਂ ਤੇ ਥਣ ਵੀ ਨੋਕ ਵਾਲਾ ਲੱਗਾ ਵਾ ਤੇ ਨੋਕ ਵਾਲੇ ਥਣ ਤੇ ਜਿਹੜਾ ਚਵਾਈ ਬਹੁਤ ਹੀ ਜ਼ਿਆਦਾ ਚੰਗੀ ਨਿਕਲਦੀ ਆ। ਤੇ ਅੱਜ ਬਾਈ ਤੀਜੇ ਨੰਬਰ ਤੇ।
ਇਹ ਵੀ ਦਿਖਾ ਦਿਓ ਧਾਰਾਂ ਧੁਰਾਂ। ਇਹ ਪਹਿਲਾ ਸੂਆ ਝੋਟੀ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਪਹਿਲਾ ਸੂਆ ਆ ਗਈ ਆ, ਚਵਾਈ ਚੈੱਕ ਕਰ ਸਕਦੇ ਤੁਸੀਂ ਅਗਲੇ ਥਣਾਂ ਦੀ।
ਬਹੁਤ ਜ਼ਿਆਦਾ ਚੋਣ ਇਹਨੂੰ ਵੀ, ਠੰਡੀ ਧੀਰੀ, ਇਹਦੇ ਕੱਦ ਵੇਖੋ ਝੋਟੀ ਦਾ।
ਠੀਕ ਹੈ, ਠੀਕ ਹੈ ਜੀ। ਮਗਰਲੇ ਥਣਾਂ ਦੀ ਬਾਈ ਜੀ ਮਾਰ ਦਿਓ। ਲਓ ਜੀ, ਆਹ ਮਗਰਲੇ ਥਣਾਂ ਦੀ ਚਵਾਈ ਜੇ, ਐਨ ਗੋਲ ਧਾਰ ਆ ਬਿਲਕੁਲ। ਠੀਕ ਹੈ ਭਾਜੀ।
ਵੀਰ ਜੀ ਨੂੰ ਥੋੜੀ ਕਿ ਨਾ ਭਲ ਪੈ ਗਈ ਆ, ਵੇਖੋ ਪਹਿਲਾਂ ਨਹੀਂ ਹੈਗੀ, ਪਤਾ ਨੀ ਜਾਂ ਨਹਾਉਣ ਨਹਾਉਣ ਕਰਕੇ ਪੈ ਗਈ ਆ। ਆਹ ਵੇਖੋ ਮੇਰਾ ਵੀਰ ਜਿੱਦਾਂ ਕੋ ਮਰਜ਼ੀ ਤਸੱਲੀ ਕਰਕੇ ਖੜੇ, ਥੋੜੀ ਜਿਹੀ ਉਰਲੇ ਬੰਨੇ ਭਲ ਪੈ ਗਈ ਆ, ਚੋਣ 'ਚ ਨਹੀਂ ਕੋਈ ਸ਼ੱਕ ਹੋਊਗਾ।
ਅੱਛਾ ਜੀ। ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਅੱਛਾ ਜੀ।
ਹਾਂਜੀ, ਤੇ ਦੁੱਧ ਵੀ ਝੋਟੀ ਕੋ ਗਿਆਰਾਂ ਕਿਲੋ ਜਿਹੜਾ ਲੀਟਰ ਨਾਲ ਮਿਲਣ ਵਾਲਾ, ਦਸਾਂ ਤੇ ਘਲਾ ਦਾਂਗੇ ਇਤਨਾ ਜਿਹੜਾ ਮਰਜ਼ੀ ਲੈ ਜੇ।
ਇਹਦੇ ਪਿ ਠੀਕ ਹੈ, ਠੀਕ। ਹਾਂਜੀ ਹਾਂਜੀ।
ਹਾਂਜੀ, ਤੇ ਬਾਕੀ ਕੱਦ ਕਾਠ ਵੇਖ ਲਓ, ਕਿੱਡੀ ਵੱਡੀ ਝੋਟੀ ਆ, ਮੰਨ ਲਓ ਛੋਟੀ ਨਾ ਕੋਈ ਸਮਝੇ।
ਲਓ ਜੀ, ਜੈਟ ਬਲੈਕ ਆ ਗਈ, ਇਹਦੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਵਾ।
ਆ ਵੇਖੋ, ਤੇ ਪਹਿਲਾ ਸੂਆ ਜਿਹਾ ਨਿੱਗਰ ਲੇਵੇ ਦੀ ਆ, ਬਹੁਤ ਜ਼ਿਆਦਾ ਚੰਗੀ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਗਿਆਰਾਂ ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ
ਹਾਂਜੀ, ਦਸਾਂ ਦੀ ਗਰੰਟੀ ਨਾਲ ਇਦਾਂ ਜਿਹੜਾ ਮਰਜ਼ੀ ਲੈ ਜੇ।
ਤੇ ਦਸ ਲੀਟਰ ਦੀ ਬਾਈ ਵੱਲੋਂ ਫੁੱਲ ਗਰੰਟੀ ਆ, ਭਾਵੇਂ ਕੋਈ ਆਨਲਾਈਨ ਮੰਗਾ ਲੇ ਇਸ ਤਰ੍ਹਾਂ ਹੀ ਤੇ ਭਾਵੇਂ ਜਿਸ ਤਰ੍ਹਾਂ ਕੋਈ ਮਰਜ਼ੀ ਮੰਗਾ ਲੇ।
ਕੱਦ ਕਾਠ ਵੀ ਬਹੁਤ ਹੀ ਜ਼ਿਆਦਾ ਚੰਗਾ ਤੇ ਪਿੱਛੇ ਵੀ ਇਹਦੇ ਫੀਮੇਲ ਕਾਫ ਆ ਗਿਆ ਜੀ। ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਯਾਰ। ਚੈੱਕ ਕਰ ਸਕਦੇ, ਫੇਸ ਕੁਆਲਿਟੀ ਵੀ ਦਿਖਾਉਂਦੇ ਆਪਾਂ ਤੁਹਾਨੂੰ।
ਘੁਮਾ ਲਓ।
ਮੰਗਲ ਲੱਕ ਫੜ ਕੇ ਮੂੰਹ ਮਾ ਦਿਖਾ ਦੇ ਜਰਾ।
ਲਓ ਜੀ, face quality pure jet black ਆ ਗਈ ਆ। ਠੀਕ ਹੈ ਜੀ, ਠੀਕ ਆ। ਤੇ ਥਣ ਭਾਂਡਾ ਜਿਹੜਾ ਇਹਨੂੰ ਵੀ ਚੰਗਾ ਲੱਗਾ ਵਾ ਤੇ ਜ਼ਰੂਰ ਇੱਕ ਸਾਈਡ ਤੇ ਬਾਈ ਕਹਿੰਦਾ ਕਿ ਭਲ ਭੁੱਲ ਜੀ ਪਈ ਆ। ਬਾਕੀ ਜਿਹੜਾ ਚੱਡਾ ਜਿਹੜਾ ਅੱਖਾਂ ਵਾਲਾ ਆ ਗਿਆ ਵਾ,
ਮੰਗਲ, ਇੱਧਰ ਨੂੰ ਕਰੀ ਖੁਰਲੀ ਵੱਲ। ਇੱਧਰ ਨੂੰ।
ਮੂੰਹ ਦਿਖਾ ਦੇ ਚੰਗੀ ਤਰ੍ਹਾਂ, ਲੱਕ ਫੜ ਨਾ।
ਚੱਡਾ ਵੀ ਐਨ ਅੱਖਾਂ ਵਾਲਾ ਆਇਆ ਪਿਆ ਵਾ ਤੇ ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਵੇਲ ਵੂਲ ਦੀ ਵੀ ਲੰਮੀ ਆ ਤੇ ਕੱਦ ਕਾਠ ਵੀ ਬਹੁਤ ਹੀ ਚੰਗਾ ਆ ਗਿਆ ਵਾ।
ਠੀਕ ਹੈ, ਲੈ ਜਾ।
ਠੀਕ ਲੈ ਜਾਓ ਜੀ।
ਕੱਦ ਬੜਾ ਝੋਟੀ ਦਾ ਵੇਖੋ ਸਾਹਿਬ, ਮੇਰੇ ਜਿੱਡੀ ਆ।
ਹਾਂਜੀ ਹਾਂਜੀ,
ਹਾਂ, ਤੇ ਮੇਰੇ ਹਿਸਾਬ ਨਾਲ ਹੁਣ ਵੀ ਦੰਦਾਂ ਝੇਲੇ, ਮੈਂ ਕਿਹਾ ਛੇ ਦੰਦ ਆ।
ਠੀਕ ਹੈ, ਠੀਕ ਹੈ ਜੀ। ਲਓ ਜੀ, ਛੇ ਦੰਦ ਜੀ, ਮੂੰਹ ਤੇ ਪਿੰਡੇ ਤੇ ਵੀ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ।
ਹਾਂਜੀ, ਸੂਆ ਪਹਿਲਾ ਹੀ ਏ।
ਲਓ ਜੀ, ਚੈੱਕ ਕਰ ਸਕਦੇ, ਬਾਕੀ ਕੋਈ ਸ਼ੱਕ ਨਹੀਂ, ਅੱਖਾਂ ਵਾਲਾ ਚੱਡਾ ਵਾ। ਤੇ ਇਹਦਾ ਬਾਈ ਜੀ ਮੁੱਲ ਫਿਰ?
ਝੋਟੀ ਦੇ ਵੀਰ ਜੀ ਆ ਪਿਛਲੇ ਦਿਨਾਂ ਦੇ ਵਿੱਚ ਹੈਗੀ ਆ ਡੇਢ ਲੱਖ ਦੀ। ਹੁਣ ਥੋੜਾ ਜਿਹਾ ਬਾਜ਼ਾਰ ਮੰਨ ਲਓ ਨਰਮ ਹੈ, ਤੁਹਾਨੂੰ ਵੀ ਪਤਾ ਆ, ਰੋਜ਼ ਤੁਸੀਂ ਵੀਡੀਓ ਪਾਉਂਦੇ ਜੇ, ਤੇ ਆਪਾਂ ਵੀ ਜਾਇਜ਼ ਹੀ ਦੇਣੀ ਆ, ਬਿਲਕੁਲ ਜਾਇਜ਼ ਦੇਣੀ ਝੋਟੀ, ਮਤਲਬ ਥੋੜੀ ਜਿਹੀ ਕਮਾਈ ਰੱਖ ਕੇ।
ਹਾਂਜੀ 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 ਹਾਂਜੀ, ਠੀਕ ਹੈ ਜੀ। ਅੱਛਾ ਜੀ,
ਹਾਂ, ਝੋਟੀ ਇੱਕ ਪੰਦਰਾਂ ਦੀ ਦੇ ਦਈਏ,
ਹੋਰ ਕਰ ਦਈਏ ਮੈਂ ਤੈਨੂੰ
ਪੰਜ ਹੋਰ ਛੱਡ ਦਈਏ।
ਦਸ ਦੀ ਆ ਗਈ ਕਸਰ ਕੋਈ?
ਹਾਂਜੀ, ਕੱਢ ਦਿੰਨੇ, ਕੋਈ ਚੱਕਰ ਨਹੀਂ।
ਦਸ ਦੋ ਫਿਰ ਹਾਂ ਨਹੀਂ,
ਦੋ ਹੋਰ ਛੱਡ ਦਈਏ,
ਇੱਕ ਪੰਜ ਦੀ ਜਾਂਦੀ ਹੈ ਮੈਂ ਤੈਨੂੰ।
ਇੱਕ ਪੰਜ ਦੀ ਦੇ ਦਾਂਗੇ, ਉਹ ਚੋਂ ਛੋੜ ਕਰ ਦਾਂਗੇ। ਪਰ ਮੇਰਾ ਵੀ ਤਸੱਲੀ ਕਰਕੇ ਖੜੇ, ਮੈਂ ਬਾਰ-ਬਾਰ ਫੇਰ ਕਹਿੰਦਾ ਤਸੱਲੀ ਕਰਕੇ ਖੜੋ।
ਠੀਕ, ਨਹੀਂ ਨਹੀਂ, ਬਿਲਕੁਲ ਬਿਲਕੁਲ ਸਿਆਣੀ ਗੱਲ ਆ, ਬਿਲਕੁਲ ਸਿਆਣੀ ਗੱਲ ਆ ਜੀ।
ਹਾਂ, ਚੋ ਚਵਾ ਕੇ ਦੋ ਦੋ ਟਾਈਮ ਚੋ ਕੇ ਸਾਡੇ ਕੋਲ ਖੜੋ।
ਹਾਂਜੀ ਹਾਂਜੀ,
ਹਾਂਜੀ, ਦਸ ਕਿਲੋ ਦੀ ਸਾਡੀ ਫੁੱਲ ਗਰੰਟੀ ਹੈ ਝੋਟੀ ਦੀ।
ਠੀਕ ਹੈ, ਠੀਕ ਹੈ। ਲਓ ਜੀ, ਦਸ ਲੀਟਰ ਜਿਹੜਾ ਐਨ ਬਿਲਕੁਲ ਗਰੰਟੀਦਾਰ ਦੁੱਧ ਤਿਆਰ ਆ।
ਹਾਂਜੀ, ਤੇ ਬਾਕੀ ਵੇਖੋ ਵੱਡੀ ਝੋਟੀ ਆ, ਕੱਦ ਕੁੱਦ ਵੇਖੋ ਕਿੱਡਾ, ਐਡਾ ਕੱਦ ਨਹੀਂ ਹੁੰਦਾ ਆਮ ਝੋਟੀ ਪਹਿਲਣ ਦਾ, ਵੱਡੀਆਂ ਮਈਆਂ ਤੋਂ ਵੱਡੀ ਆ।
ਨਹੀਂ ਨਹੀਂ, ਬਿਲਕੁਲ ਕੋਈ ਬਿਲਕੁਲ ਜੀ, ਕੋਈ ਸ਼ੱਕ ਨਹੀਂ ਆ, ਚੰਗੇ ਤਗੜੇ ਕੱਦ ਕਾਠ ਵਾਲੀ ਆ।
ਹਾਂਜੀ, ਹਾਂ, ਬੇਲ ਬੂਲ ਕਿੰਨੀ ਲੰਮੀ ਵੇਖੋ ਝੋਟੀ ਦੀ, ਤੇ ਠੰਡੀ ਬੜੀ ਆ ਵੇਖੋ।
ਤੇ ਤੇ ਨਾੜਾਂ ਨੂੜਾਂ ਵੀ। ਅੱਛਾ ਜੀ,
ਇਹ ਨਹੀਂ ਵੀ ਮਤਲਬ ਉਦੋਂ ਉੱਠ ਪਏ ਬੱਚਾ ਲਾ ਕੇ ਜਾਵੇ, ਹੁਣ ਵੀ ਭਾਵੇਂ ਫੇਰ ਬਹਿ ਜਾਵੇ।
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਵੱਲੋਂ ਬਹੁਤ ਹੀ ਜ਼ਿਆਦਾ ਚੰਗੀ ਆ ਤੇ ਨਾੜਾਂ ਨੂੜਾਂ ਵੀ ਪਿੰਡੇ ਦੇ ਕਾਫੀ ਆ ਗਈਆਂ ਵਾ।
ਹਾਂ, ਆ ਲਓ, ਇੰਨੀ ਜ਼ਿਆਦਾ ਚੰਗੀ ਕੋਈ ਗੱਲ ਹੀ ਨਹੀਂ ਕਰਨ ਵਾਲੀ, ਬਹੁਤ ਜ਼ਿਆਦਾ ਚੰਗੀ ਹੈ।
ਤੇ ਪਿੱਛੇ ਵੀ ਇਹਦੇ ਫੀਮੇਲ ਕਾਫ, ਇਹ ਵੀ ਤੁਹਾਨੂੰ ਡਬਲ ਫਾਇਦਾ ਵਾ। ਤੇ ਚੌਥੇ ਨੰਬਰ ਤੇ ਆ ਗਈ ਲੋਹੀ।
ਇਹ ਵੀ ਝੋਟੀ ਵੀਰ ਜੀ ਬੜੀ ਵੱਡੀ ਏ, ਦੂਜੇ ਸੂਏ ਸੂਣੀ ਆ।
ਅੱਛਾ ਜੀ,
ਮੇਰੇ ਹਿਸਾਬ ਨਾਲ ਇਹਨੇ ਸੂਈ ਪੈਣਾ ਦਿਹਾੜੀ ਡੰਗ ਦਾ, ਵੇਖੋ ਕੁੜੇ ਕਰ ਗਈ ਆ ਝੱਲੇ।
ਠੀਕ ਹੈ, ਠੀਕ ਆ।
ਹਾਂ, ਆ ਦਿਖਾਉਂਦੇ ਆ, ਆ ਵੇਖੋ,
ਲਓ ਜੀ, ਬਿਲਕੁਲ ਹਿਸਾਬ ਨਾਲ ਤਿਆਰ ਹੀ ਆ ਕੇ।
ਬਸ ਇੱਕ ਦੋ ਦਿਨ ਹੀ ਲੈਣੇ ਇਹਨੇ।
ਠੀਕ ਹੈ, ਠੀਕ ਹੈ ਜੀ।
ਹਾਂ, ਵੇਖੀ ਸੂਆ ਦੂਸਰਾ ਜੇ।
ਸੂਆ ਦੂਸਰਾ।
ਵੇਖੋ ਝੋਟੀ ਸਿੰਗ ਸਿਰ ਦੀ ਸਾਰੀ ਉਹਦੇ ਉਹਦੇ ਬਰਾਬਰ ਹੀ ਆ, ਇੱਕੋ ਜਿਹੇ ਕੱਦ ਆ।
ਠੀਕ ਹੈ, ਠੀਕ ਹੈ। ਬਿਲਕੁਲ ਬਿਲਕੁਲ ਜੀ। ਖੋਲ ਦੋ ਬਾਈ ਜੀ, ਇਹ ਵੀ ਫਿਰ ਖੋਲ ਕੇ ਦਿਖਾ ਦਈਏ। ਲਓ ਜੀ, ਮੱਝ ਲੋਹੀ ਤੇ ਜ਼ਮੀਨ ਰੋਹੀ ਬਿਨ ਕਰਮਾਂ ਤੋਂ ਨਹੀਂ ਮਿਲਦੀਆਂ। ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਤੇ ਸਿੰਗ ਦੀ ਕੁਆਲਿਟੀ ਵੀ ਚੰਗੀ ਆ ਗਈ। ਖੋਲ ਕੇ ਦਿਖਾਉਂਦੇ ਆਪਾਂ ਤੁਹਾਨੂੰ ਬਾਕੀ।
ਲੈ ਮਾਂ, ਵੇਖੋ ਝੋਟੀ ਸਾਫ ਸੁਥਰੀ ਬੜੀ ਆ, ਥਣ ਲੇਵਾ ਵੇਖੋ ਗਾਵਾਂ ਵਾਂਗੂ ਲੱਗਾ ਝੋਟੀ ਨੂੰ।
ਲਓ ਜੀ, ਫੇਸ ਕੁਆਲਿਟੀ ਤੇ ਕੱਦ ਇਹਦਾ ਵੀ ਬਹੁਤ ਹੀ ਚੰਗਾ ਹੈ। ਠੀਕ ਹੈ, ਠੀਕ ਹੈ ਜੀ। ਤੇ ਲਓ ਜੀ, ਇਹਦੇ ਢਿੱਲਾਂ ਢੁੱਲਾਂ ਜਿਹੜੀਆਂ ਉਹ ਵੀ ਕਵਰ ਕਰ ਜਾਣੀਆਂ ਨੇ। ਤੇ ਚੱਡਾ ਚੁੱਡਾ ਜਿਹੜਾ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ।
ਲਓ ਜੀ, ਥਣ ਥੂਣ ਇਹਨੂੰ ਵੀ ਐਨ ਕੱਲਾ ਕੱਲਾ ਲੱਗਾ ਪਿਆ ਤੇ ਕੱਦ ਕਾਠ ਤੇ ਸਿੰਗਲ ਹੱਡੀ ਆ ਗਈ ਆ ਤੇ ਫੇਸ ਕੁਆਲਿਟੀ ਵੀ ਦਿਖਾਉਂਦੇ ਆ।
ਲੈ ਆਓ।
ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਕਰਮ ਵਾਲੀ ਦੇ। ਠੀਕ ਆ, ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ।
ਡੱਕ ਕੇ ਡੱਕ ਕੇ ਡੱਕ ਕੇ। ਇੱਥੇ ਕਿ ਘੁਮਾ ਲਈ ਫੇਰ।
ਤੇ ਚੱਡਾ ਇਹਨੂੰ ਵੀ ਅੱਖਾਂ ਵਾਲਾ ਹੀ ਲੱਗਾ ਪਿਆ ਵਾ ਕਰਮ ਵਾਲੀ ਨੂੰ, ਤਾਂ ਲਾਗੇ ਤੋਂ ਵੀ ਜ਼ਰੂਰ ਦਿਖਾਉਂਦੇ ਆਪਾਂ। ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ, ਤੇ ਥਣ ਥੁਣ ਵੀ ਐਨ ਕੱਲਾ ਕੱਲਾ ਲੱਗਾ ਪਿਆ ਵਾ।
ਲੈ ਜਾਓ।
ਝੋਟੀ ਗਾਵਾਂ ਵਰਗੀ ਆ ਵੀਰ ਜੀ। ਬਾਕੀ ਸੂਹ ਪੈਣੀ ਆ ਕਦੇ ਦਿਨ ਚ, ਹੁਣ ਤਿਆਰ ਹੀ ਆ।
ਠੀਕ ਹੈ, ਠੀਕ ਹੈ। ਲਓ ਜੀ, ਠੀਕ ਹੈ, ਠੀਕ ਹੈ ਜੀ।
ਤੇ ਪੂਛ ਪਾਛ ਵੇਖੋ ਕਿੱਡੀ ਬਰੀਕ ਐ, ਵੇਖੋ ਜਿੱਧਰ ਨੂੰ ਮਰਜ਼ੀ ਵਲ ਜੇ ਮਾਰੀ ਜਾਊ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਆ ਦਿਖਾਓ ਇੱਥੋਂ।
ਲਓ ਜੀ, ਚੱਡਾ ਵੀ ਚੈੱਕ ਕਰਾਉਂਦੇ ਆ ਤੇ ਅੱਖਾਂ ਵਾਲਾ ਚੱਡਾ ਆ ਗਿਆ ਤੇ ਥਣ ਵੀ ਐਨ ਚੈੱਕ ਕਰ ਸਕਦੇ ਜੀ, ਕੱਲਾ ਕੱਲਾ ਲੱਗਾ ਪਿਆ ਵਾ।
ਬਹੁਤ ਬਣੂ ਝੋਟੀ, ਹਲੇ ਹੋਰ ਸੁੰਦੇ ਸੁੰਦੇ ਬਣ ਜਾਣੀ ਹੈ।
ਤੇ ਜਿਹੜੀਆਂ ਢਿੱਲਾਂ ਢੁੱਲਾਂ ਜਿਹੜੀਆਂ ਸੂਣ ਤੱਕ ਸਾਰੀਆਂ ਕਵਰ ਕਰ ਜਾਣੀਆਂ ਵਾ। ਇਹ ਕਿੰਨੇ ਕੁ ਦੁੱਧ ਵਾਲੀ ਵੈਸੇ ਭਾਜੀ?
ਝੋਟੀ ਦੁੱਧ ਵੀਰ ਜੀ ਇਹਨੇ ਪਹਿਲਾਂ ਨੇ ਦਿੱਤਾ ਤੇਰਾਂ ਕਿਲੋ, ਹੁਣ ਦੂਜੇ ਸੂਏ ਮੇਰੇ ਹਿਸਾਬ ਨਾਲ ਚੌਦਾਂ ਪੰਦਰਾਂ ਕਿਲੋ ਦੁੱਧ ਦਊਗੀ ਝੋਟੀ।
ਅੱਛਾ, ਠੀਕ ਹੈ, ਠੀਕ ਹੈ ਜੀ।
ਨਹੀਂ ਤੇ ਤੇਰਾਂ ਵੀ ਦੇ ਦੇ ਬੜਾ, ਜਿੰਨਾ ਆਪਾਂ ਮੁੱਲ ਕਰਨਾ।
ਅੱਛਾ ਜੀ, ਠੀਕ ਹੈ, ਠੀਕ ਆ, ਬਹੁਤ ਹੁੰਦਾ ਇਹਦਾ ਕੀ?
ਤੇਰਾਂ ਕਿਲੋ ਬੜਾ ਦੁੱਧ ਹੁੰਦਾ ਆ। ਹਾਂਜੀ, ਬਾਕੀ ਦੁੱਧ ਵੀਰ ਜੀ ਸੇਵਾ ਦਾ ਕਿ ਨਹੀਂ, ਤੇ ਬਾਕੀ ਥਣਾਂ ਦੀ ਪਿੱਛੇ ਦੀ ਸਾਡੀ ਫੁੱਲ ਗਰੰਟੀ ਹੋਊਗੀ।
ਹਾਂਜੀ ਹਾਂਜੀ। ਅੱਛਾ ਜੀ, ਇਹ ਕੀ ਮੁੱਲ ਜੀ ਹੁਣ ਇਹਦਾ ਫਿਰ?
ਹਾਂ, ਮੁੱਲ ਇਹਦਾ ਵੀ ਮੰਨ ਲਓ ਉਦਾਂ ਤਾਂ ਜੋ ਮਰਜ਼ੀ ਕਰ ਲਈਏ, ਬਟ ਇੱਕੋ ਜਿਹੀਆਂ ਝੋਟੀਆਂ ਨੇ ਤੇ ਬਰਾਬਰ ਹੀ ਦੇ ਦੇਣੀਆਂ, ਸੇਮ ਹੀ।
ਹਾਂਜੀ, ਇੱਕ ਪੰਜ ਦੀ।
ਇਹ ਵੀ ਇੱਕ ਪੰਜ ਚੋਂ ਛੋਟ ਹੀ ਕਰਨੀ ਆ।
ਅੱਛਾ ਜੀ, ਲਓ ਜੀ, ਇੱਕ ਲੱਖ ਪੰਜ ਹਜ਼ਾਰ ਦੀ।
ਹਾਂਜੀ,
ਤੇ ਜੇ ਕੋਈ ਜੋੜਾ ਲੈ ਜੇ ਤੇ ਭਲਾ?
ਜੋੜਾ ਲੈ ਜਾਵੇ ਥੋੜਾ ਬਹੁਤਾ ਹੋਰ ਮਾਣ ਕਰ ਦਾਂਗੇ, ਬਾਕੀ ਰੇਟ ਬਿਲਕੁਲ ਛੋਟਾ ਪਾਇਆ ਜੇ, ਝੋਟੀਆਂ ਵੱਡੀਆਂ ਨੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਜੇ ਕਿਸੇ ਵੀਰ ਭਰਾ ਦਾ ਜੋੜਾ ਫਿੱਟ ਆਉਂਦਾ ਤੇ ਬਾਈ ਕਹਿੰਦਾ ਕਿ ਚਲੋ ਮਾਨਤਾਨ ਕਰ ਦਾਂਗੇ, ਤੇ ਬਾਕੀ ਬਿਲਕੁਲ ਹੀ ਜਾਇਜ਼ ਆ।
ਆ ਫਿਰ ਕਰ ਦਾਂਗੇ ਥੋੜਾ ਬਹੁਤਾ, ਕੋਈ ਨਹੀਂ ਹੋਰ ਕਰ ਦਾਂਗੇ। ਕੋਈ ਭੈਣ ਭਰਾ ਦੂਰੋਂ ਆਏਗਾ, ਕਿਰਾਇਆ ਸ਼ਰਾਇਆ ਵੀ ਪੈਂਦਾ ਕਿ ਨਹੀਂ, ਕਰ ਦਾਂਗੇ ਹੋਰ, ਕੋਈ ਨਹੀਂ ਆ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ,
ਲਓ ਜੀ, ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਬਿਲਕੁਲ ਜਿਹੜੇ ਝੋਟੀਆਂ ਹਿਸਾਬ ਨਾਲ ਜਾਇਜ਼ ਮੁੱਲ ਕੀਤੇ ਆ।
ਬਾਕੀ ਚੋ ਚਵਾ ਕੇ ਤਸੱਲੀ ਕਰਕੇ ਖੜੋ, ਜਦੋਂ ਸਾਡੇ ਵੱਲ ਨਹੀਂ ਕੋਈ ਡੰਗਰ 'ਚ ਨੁਕਸ ਨਹੀਂ, ਅਸੀਂ ਕੋਈ ਆਖੀਏ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਕਈ ਸ਼ਾਮਾਂ ਨੂੰ ਚਵਾ ਦੇਣਗੇ, ਸਵੇਰੇ ਚਵਾਉਂਦੇ ਨਹੀਂ, ਕਹਿੰਦੇ ਦੋ ਦੋ ਟਾਈਮ ਚੋਲੋ, ਤਸੱਲੀ ਕਰਕੇ ਖੜੋ, ਜਿਹੜਾ ਗੱਭਣ ਉਹ ਤਿੱਪ ਕੇ ਖੜੋ।
ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਸਿਆਣੀ ਗੱਲ ਹੈ, ਬਿਲਕੁਲ ਸਹੀ ਗੱਲ ਹੈ ਜੀ।
ਇਹੋ ਕਰ ਸਕਦੇ ਵੀਰ ਜੀ, ਹੋਰ ਕੀ ਆ।
ਹਾਂਜੀ ਹਾਂਜੀ। ਲਓ ਭਾਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਹਾਂ।